ਲਓ ਜੀ, ਪੈਟਰੋਲ ਪੰਪਾਂ ਤੇ ਹੋਣ ਲੱਗ ਗਿਆ ਰਸ਼। ਅੱਜ 9/5/2025। ਇਹ ਵਜ੍ਹਾ ਕੀ ਹੈ, ਤੁਹਾਨੂੰ ਪਤਾ ਹੀ ਹੈ ਵੀ ਜੋ ਲੜਾਈ ਲੱਗੀ ਹੋਈ ਹੈ, ਉਹਦੇ ਕਾਰਨ ਪੈਟਰੋਲ ਪੰਪਾਂ ਤੇ ਰਸ਼ ਜਮ੍ਹਾਂ ਹੋਣ ਲੱਗ ਗਿਆ ਤੇਲ ਪਵਾਉਣ ਦੇ ਲਈ। ਲੋਕ ਦੋ ਦੋ ਤਿੰਨ ਤਿੰਨ ਢੋਲ ਲੈ ਕੇ ਆ ਰਹੇ ਨੇ ਤੇ ਲਾਈਨਾਂ 'ਚ ਲੱਗ ਕੇ ਤੇਲ ਪੈ ਰਿਹਾ। ਤੁਸੀਂ ਦੇਖ ਸਕਦੇ ਹੋ, ਹਰੇਕ ਪੈਟਰੋਲ ਪੰਪ ਤੇ ਘੱਟੋ ਘੱਟ 20, 25, 30 ਟਰੈਕਟਰ ਖੜ੍ਹੇ ਨੇ, ਵਾਹਨ ਖੜ੍ਹੇ ਨੇ। ਆ ਤੁਸੀਂ ਦੇਖ ਸਕਦੇ ਹੋ ਚਾਰ ਚੁਫੇਰੇ। ਇਹ ਜੋ ਲੜਾਈ ਲੱਗੀ ਹੈ, ਉਹਦੇ ਕਾਰਨ ਵੀ ਤੇਲ ਬੰਦ ਨਾ ਹੋ ਜਾਵੇ। ਆਹ ਵੇਖੋ ਜੀ, ਤੁਹਾਡੇ ਸਾਹਮਣੇ ਹੈ, ਬਹੁਤ ਹੀ ਜ਼ਿਆਦਾ ਰਸ਼। ਕਿਸਾਨ ਭਰਾ ਟਰੈਕਟਰ ਲੈ ਕੇ ਆ ਰਹੇ ਨੇ, ਦੋ ਦੋ ਤਿੰਨ ਤਿੰਨ ਢੋਲ।